ਨਹੀਂ, ਚੋਰੀ ਚੋਰੀ ਆ ਕੇ ਕੀ ਤੁਸੀਂ ਇੱਕ ਵਾਰਡ ਦੇ ਕੌਂਸਲਰ ਨੂੰ ਇਹ ਚੀਜ਼ ਦੱਸਣੀ ਵੀ ਠੀਕ ਨਹੀਂ ਸਮਝੀ?
ਤਾਂ 30 ਜਨਵਰੀ 2025 ਦਾ ਹੋਇਆ ਹੋਇਆ, ਠੀਕ ਹੈ, ਕੌਂਸਲਰ ਸਾਹਿਬ ਵੱਲੋਂ ਕੀਤਾ ਗਿਆ। ਇਹ ਤਾਂ ਗੱਲ ਇਹਨਾਂ ਨੇ ਸ਼ੋਸ਼ੇਬਾਜ਼ੀ ਕੀਤੀ ਆ।
ਮੈਂ ਚੁਣਿਆ ਹੋਇਆ ਇੱਕ ਨੁਮਾਇੰਦਾ, ਪਬਲਿਕ ਵੱਲੋਂ ਮੈਨੂੰ ਨੁਮਾਇੰਦਗੀ ਦਿੱਤੀ ਗਈ ਆ। ਕੀ ਜਿਹੜੇ ਅਫਸਰ ਆਏ ਸੀ ਕੱਲ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦੀ ਆ ਕਿ ਕੌਂਸਲਰ ਦਾ ਕੋਈ ਅਧਿਕਾਰ ਨਹੀਂਗਾ?
ਡਿਵੈਲਪਮੈਂਟ ਪਿੱਛੇ ਇੰਨੇ ਵੀ, ਦਿਖਾਵੇ ਪਿੱਛੇ ਇੰਨੇ ਵੀ ਪਾਗਲ ਨਾ ਹੋ ਕਿ ਲੋਕਾਂ ਨੂੰ ਤੁਸੀਂ ਗੰਦਾ ਪਾਣੀ ਪੀਣ ਤੇ ਮਜਬੂਰ ਕਰ ਦਿਓ। ਹੁਣ ਆਹ ਸਾਰਾ ਨਗਰ ਖੜਾ, ਤੁਸੀਂ ਕੈਮਰੇ ਘੁਮਾ ਕੇ ਦਿਖਾਓ ਵੀ ਹੁਣ ਸਾਰਾ ਪਾਣੀ ਮਿਕਸ ਹੋ ਰਿਹਾ ਗੰਦਾ ਪਾਣੀ ਪੀਣ ਵਾਲੇ ਪਾਣੀ 'ਚ। ਉਹਦਾ ਹੁਣ ਅਸੀਂ ਲਾਲਾ ਜੀ ਨੂੰ ਕਹਿੰਦੇ ਵੀ ਭੇਜੋ ਸਾਫ਼ ਪਾਣੀ ਦੇ ਟੈਂਕਰ, ਓਨਾ ਚਿਰ ਜਦ ਤੱਕ ਸਹੀ ਨਹੀਂ ਕਰਾਉਂਦੇ।
ਜੇ ਐਮਪੀ ਸਾਹਿਬ ਦਾ ਅਧਿਕਾਰ ਆ ਤਾਂ ਐਮਪੀ ਤੋਂ ਥੱਲੇ ਕੌਂਸਲਰ ਵੀ ਹੈਗਾ। ਇਹਨਾਂ ਨੇ, ਇਹ ਮੇਰੇ ਪਰਿਵਾਰ ਨੇ, ਮੇਰੇ ਵਾਰਡ ਨੇ ਵੋਟ ਪਾ ਕੇ ਜਿਤਾਇਆ।
ਜਨਵਰੀ ਦਾ ਹੋਇਆ ਹੋਇਆ ਪਾਈਪਲਾਈਨ ਤੁਸੀਂ ਦਿਖਾ ਦਿਓ ਜੱਦੀ ਉਹ ਪਈ ਆ, ਪਹਿਲਾਂ ਉੱਧਰ ਪਈ ਸੀ, ਉੱਧਰ ਪਿੱਛੇ ਉਹ ਗਣਪਤੀ ਚੌਂਕ 'ਚ ਕੰਮ ਹੋ ਰਿਹਾ ਸੀ, ਚੱਕ ਕੇ ਆਪਾਂ ਇੱਥੇ ਰੱਖ ਦਈਏ, ਇਹਨੂੰ ਡਿਵੈਲਪਮੈਂਟ ਕਹਿੰਦੇ ਨੇ।
ਉਹ ਗੁੱਡੂ ਲਾਲਾ ਜੀ ਨੂੰ ਸਮਝਾ ਕੇ ਰੱਖਣ। ਇਸ ਵਾਰਡ ਨੇ ਪਹਿਲਾਂ ਫਤਵਾ ਦੇ ਦਿੱਤਾ ਉਹਨਾਂ ਨੂੰ, ਦੂਜਾ ਫਤਵਾ ਦੇਣ ਲਈ ਇਹ 25 ਨੰਬਰ ਵਾਰਡ, ਮੇਰਾ ਪਰਿਵਾਰ ਤਿਆਰ ਬੈਠਾ।
ਕੱਲ ਤੁਸੀਂ ਇੱਥੇ ਕਿਉਂ ਨਹੀਂ ਆਏ?
ਸਾਨੂੰ ਦੱਸਿਆ ਹੀ ਨਹੀਂ ਬ੍ਰਦਰ। ਤੁਸੀਂ ਕਾਉਂਸਲਰ ਨੂੰ ਇੰਟੀਮੇਟ ਕਰੋਗੇ ਵੀ ਆ ਜਾਓ ਵੀ ਕੱਲ ਆਪਾਂ ਕੁਝ ਕਰਨਾ, ਡਿਵੈਲਪਮੈਂਟ ਦਾ ਕੁਝ ਹੈਗਾ, ਕਰਨਗੇ ਤਾਂ ਕਿ ਚੋਰ ਦੀ ਦਾੜ੍ਹੀ 'ਚ ਤਿਣਕਾ।
ਠੀਕ ਹੈ ਜੀ, ਉਹ 2027 ਦੀਆਂ ਗੱਲਾਂ ਕਰਦੇ ਨੇ, ਉਹ 7.5 ਕਰੋੜ ਨੂੰ 750 ਕਰੋੜ ਹੀ ਦੱਸੀ ਜਾਂਦਾ। ਪਹਿਲਾਂ ਤਾਂ ਉਹਨੂੰ ਗਿਣਤੀ ਸਿਖਾਉਣ।
ਮੌਜੂਦਾ ਜਗ੍ਹਾ ਤੇ ਪਹੁੰਚੇ ਜਿੱਥੇ ਉਦਘਾਟਨ ਕੀਤਾ ਗਿਆ ਸੀਗਾ, ਤਾਂ ਕੀ ਕਹੋਗੇ, ਅੱਜ ਪਹਿਲਾਂ ਇਸ ਜਗ੍ਹਾ ਤੇ ਆ ਕੇ ਪਹਿਲੇ ਵੀ ਕੀਤਾ ਉਦਘਾਟਨ ਕੀਤਾ ਗਿਆ ਸੀ?
ਉਦਘਾਟਨ ਬ੍ਰਦਰ ਇਹਦਾ 30 ਜਨਵਰੀ 2025 ਦਾ ਹੋਇਆ ਹੋਇਆ, ਠੀਕ ਹੈ, ਕੌਂਸਲਰ ਸਾਹਿਬ ਵੱਲੋਂ ਕੀਤਾ ਗਿਆ। ਇਹ ਤਾਂ ਗੱਲ ਇਹਨਾਂ ਨੇ ਸ਼ੋਸ਼ੇਬਾਜ਼ੀ ਕੀਤੀ ਆ। ਚਲੋ ਆ ਕੇ ਕਰਤਾ, ਡਿਵੈਲਪਮੈਂਟ ਲੈਣ ਦਾ ਤੁਹਾਨੂੰ ਬਹੁਤ ਚਾਅ ਆ ਤਾਂ ਲੈ ਲਓ, ਪਰ ਇਹਨਾਂ ਦੀ ਮੈਂ ਡਿਵੈਲਪਮੈਂਟ ਦਿਖਾਉਣਾ ਚਾਹੂੰਗਾ। ਕੱਲ ਤੁਹਾਨੂੰ ਇੰਨਾ ਹੋਸ਼ਾਪਨ ਹੋ ਗਿਆ ਵੀ ਚੋਰੀ ਚੋਰੀ ਅਸੀਂ ਉਦਘਾਟਨ ਕਰ ਦਈਏ। ਤੁਸੀਂ ਪਿੰਡ ਦੀ ਪਾਣੀ ਦੀ ਪਾਈਪਲਾਈਨ ਵੀ ਨਹੀਂ ਦੇਖੀ, ਗਟਰਾਂ ਵਾਲੀਆਂ ਪਾਈਪਲਾਈਨਾਂ ਤੁਸੀਂ ਜੇਸੀਬੀ ਲਾ ਕੇ ਤੋੜਤੀਆਂ, ਹੁਣ ਸਾਰੇ ਪਿੰਡ 'ਚ ਗੰਦਾ ਪਾਣੀ ਆ ਰਿਹਾ। ਹੁਣ ਇਹਦਾ ਕੀ ਕੀਤਾ ਜਾਵੇ? ਡਿਵੈਲਪਮੈਂਟ ਪਿੱਛੇ ਇੰਨੇ ਵੀ, ਦਿਖਾਵੇ ਪਿੱਛੇ ਇੰਨੇ ਵੀ ਪਾਗਲ ਨਾ ਹੋ ਕਿ ਲੋਕਾਂ ਨੂੰ ਤੁਸੀਂ ਗੰਦਾ ਪਾਣੀ ਪੀਣ ਤੇ ਮਜਬੂਰ ਕਰ ਦਿਓ। ਹੁਣ ਆਹ ਸਾਰਾ ਨਗਰ ਖੜਾ, ਤੁਸੀਂ ਕੈਮਰੇ ਘੁਮਾ ਕੇ ਦਿਖਾਓ ਵੀ ਹੁਣ ਸਾਰਾ ਪਾਣੀ ਮਿਕਸ ਹੋ ਰਿਹਾ ਗੰਦਾ ਪਾਣੀ ਪੀਣ ਵਾਲੇ ਪਾਣੀ 'ਚ। ਉਹਦਾ ਹੁਣ ਅਸੀਂ ਲਾਲਾ ਜੀ ਨੂੰ ਕਹਿੰਦੇ ਵੀ ਭੇਜੋ ਸਾਫ਼ ਪਾਣੀ ਦੇ ਟੈਂਕਰ, ਓਨਾ ਚਿਰ ਜਦ ਤੱਕ ਸਹੀ ਨਹੀਂ ਕਰਾਉਂਦੇ। ਅਸੀਂ ਡਿਵੈਲਪਮੈਂਟ ਦੇ ਖਿਲਾਫ ਨਹੀਂ ਹੈਗੇ, ਅਸੀਂ ਦਿਖਾਵੇ ਦੇ ਖਿਲਾਫ ਹੈ। ਤੁਸੀਂ ਡਿਵੈਲਪਮੈਂਟ ਕਰਨੀ ਹੈ, ਅਸੀਂ ਤੁਹਾਡੇ ਨਾਲ ਲੱਗਾਂਗੇ, ਕਰੋ, ਠੀਕ ਹੈ। ਜਨਵਰੀ ਦਾ ਹੋਇਆ ਹੋਇਆ ਪਾਈਪਲਾਈਨ ਤੁਸੀਂ ਦਿਖਾ ਦਿਓ ਜੱਦੀ ਉਹ ਪਈ ਆ, ਪਹਿਲਾਂ ਉੱਧਰ ਪਈ ਸੀ, ਉੱਧਰ ਪਿੱਛੇ ਉਹ ਗਣਪਤੀ ਚੌਂਕ 'ਚ ਕੰਮ ਹੋ ਰਿਹਾ ਸੀ, ਚੱਕ ਕੇ ਆਪਾਂ ਇੱਥੇ ਰੱਖ ਦਈਏ, ਇਹਨੂੰ ਡਿਵੈਲਪਮੈਂਟ ਕਹਿੰਦੇ ਨੇ। ਡਿਵੈਲਪਮੈਂਟ ਦਾ ਤੁਸੀਂ ਕੀ ਕਰਨੀ, ਜਿਹੜਾ ਥੋੜਾ ਬਹੁਤ ਪੀਣ ਦਾ ਪਾਣੀ ਸਾਫ਼ ਸੀਗਾ ਇੱਥੇ, ਤੁਸੀਂ ਤਾਂ ਉਹਨੂੰ ਵੀ ਗਟਰ ਦੇ ਨਾਲ ਮਿਲਾਤਾ।
ਇਹ ਇਹਨਾਂ ਦੀ ਡਿਵੈਲਪਮੈਂਟਸ ਨੇ ਇੱਥੇ।
ਕੱਲ ਤੁਸੀਂ ਇੱਥੇ ਕਿਉਂ ਨਹੀਂ ਆਏ ਜਦੋਂ ਉਦਘਾਟਨ ਹੋ ਰਿਹਾ ਸੀ?
ਸਾਨੂੰ ਦੱਸਿਆ ਹੀ ਨਹੀਂ ਬ੍ਰਦਰ, ਤੁਸੀਂ ਕੌਂਸਲਰ ਨੂੰ ਇੰਟੀਮੇਟ ਕਰੋਗੇ ਵੀ ਆ ਜਾਓ ਵੀ ਕੱਲ੍ਹ ਆਪਾਂ ਕੁਛ ਕਰਨਾ, ਡਿਵੈਲਪਮੈਂਟ ਦਾ ਕੁਛ ਹੈਗਾ, ਕਰਨਗੇ ਤਾਂ ਕਿ ਚੋਰ ਦੀ ਦਾੜ੍ਹੀ 'ਚ ਤਿਣਕਾ ਵੀ ਪਹਿਲਾਂ ਸਾਡਾ ਹੋਇਆ ਹੋਇਆ ਸਾਰਾ ਕੁਝ ਅਸੀਂ ਚੋਰੀ ਉਦਘਾਟਨ ਕਰਕੇ ਲੋਕਾਂ ਨੂੰ ਮੂਰਖ ਬਣਾ ਦਈਏ। ਪਿੰਡ ਦੇ ਲੋਕ ਨੇ, ਵਾਰਡ ਦੇ ਲੋਕ ਨੇ, ਇਹਨਾਂ ਨੇ ਪੂਰੀ ਸੂਝ-ਬੂਝ ਨਾਲ ਵੋਟ ਪਾਈ ਹੈ, ਕੋਈ ਇੱਥੇ ਪਾਗਲ ਨਹੀਂ ਤੁਰਿਆ ਫਿਰਦਾ। ਤੇ ਆਪਾਂ ਜੇ ਇਹ ਝੂਠ ਦੀ ਰਾਜਨੀਤੀ ਕਰਨੀ ਹੈ ਤੇ ਆਪਾਂ ਘਰੇ ਕਰੀ ਚੱਲੀਏ, ਲੋਕਾਂ ਨੂੰ ਗੁੰਮਰਾਹ ਨਾ ਨਾ ਕਰੀਏ। ਤੁਸੀਂ ਤਾਂ ਪੀਣ ਵਾਲੇ ਪਾਣੀ ਕੰਨੀ ਵੀ ਵਾਂਝਾ ਕਰਤਾ ਲੋਕਾਂ ਨੂੰ।
ਕਿੰਨੀ ਗਲੀਆਂ ਦਾ ਉਦਘਾਟਨ ਕੀਤਾ ਵੈਸੇ ਇਹਨਾਂ ਨੇ ਕੱਲ੍ਹ, ਪਤਾ ਲੱਗਿਆ?
ਕੁਛ ਨਹੀਂ ਕੀਤਾ ਜੀ, ਇੱਥੇ ਆਏ ਨੇ ਆ ਜੇਸੀਬੀ ਨਾਲ ਹਬੜਾ ਦਬੜੀ ਜਿਨ੍ਹਾਂ ਨੇ ਪਾਈਪਾਂ ਪੱਟਤੀਆਂ, ਬਸ ਆਹ ਇਹਨਾਂ ਦਾ ਉਦਘਾਟਨ ਆ ਜੀ। ਆਹ ਲੋਕ ਆ, ਸਾਰਾ ਨਗਰ ਦੁਖੀ ਹੋਇਆ ਖੜਾ, ਇਹਨਾਂ ਦੀ ਡਿਵੈਲਪਮੈਂਟ ਪੁੱਛ ਲਓ ਵੀ ਕਿਹੜੀ ਡਿਵੈਲਪਮੈਂਟ ਕਰ ਰਹੇ ਨੇ। ਪਾਣੀ ਪੀਣ ਨੂੰ ਹੈ ਨਹੀਂਗਾ ਹੁਣ ਪਾਣੀ, ਇੰਨੇ ਨਗਰ ਨੂੰ ਪਾਣੀ ਦਾ ਹੱਲ ਕਿੱਥੋਂ ਕਰਕੇ ਦਈਏ ਇੰਨੀ ਛੇਤੀ?
ਬਿਲਕੁਲ ਕਾਲਾ ਪਾਣੀ ਆ ਰਿਹਾ ਸੀਵਰੇਜ ਦਾ।
ਆਣਾ ਪੁੱਛੋ ਤੁਸੀਂ, ਸਾਰੇ ਖੜੇ ਨੇ।
ਪੈਪ ਟੁੱਟ ਗਏ ਨੇ ਨਾ ਵਿੱਚੋਂ, ਜਿਹੜੇ ਆ ਪੈਪ ਉਹ ਟੁੱਟ ਗਏ ਆ, ਉਹਦੇ ਕਰਕੇ ਪਾਣੀ ਦੀ ਸਪਲਾਈ ਜਿਹੜੀ ਗੰਦੀ ਆ ਰਹੀ ਹੈ ਹੁਣ ਤਾਂ। ਪੈਪ ਟੁੱਟ ਗਏ ਆ ਸਾਰੀ, ਤਾਂ ਕਰਕੇ ਪਾਣੀ ਦੀ ਜਿਹੜੀ ਸਪਲਾਈ ਆ ਬਿਲਕੁਲ ਹੀ ਹੁਣ ਖਰਾਬ ਹੀ ਆ ਰਹੀ ਹੈ।
ਕਹਿਣ ਦਾ ਮਤਲਬ ਇਹ ਹੈ, ਜਿਸ ਚੀਜ਼ ਦੀ ਆਪਾਂ ਨੂੰ ਨਹੀਂ ਲੋੜ ਸੀ, ਕੰਮ ਹੋਇਆ ਹੋਇਆ ਸੀਗਾ, ਤੇ ਫੇਰ ਵੀ ਆਪਾਂ ਇੱਕ ਕ੍ਰੈਡਿਟ ਵਾਰ ਹੈ ਕਿ ਵੀ ਮੈਨੂੰ ਇਹਦਾ ਬੈਨੀਫਿਟ ਮਿਲ ਜਾਵੇ ਜੀ, ਮੈਂ ਕਰਾਇਆ।
ਉਹ ਹੋਇਆ ਹੋਇਆ ਸੀ, ਉਹ ਗਲਤੀ ਹੈ ਉਹਨਾਂ ਦੀ। ਹਾਂ, ਇਹਦਾ ਕ੍ਰੈਡਿਟ, ਇਹ ਕ੍ਰੈਡਿਟ ਦਾ ਹੀ ਚੱਕਰ ਆ, ਹੋਰ ਕੋਈ ਨਹੀਂ ਗਾ।
ਸੰਵਿਧਾਨਿਕ ਪਦ ਤੇ ਜਿਹੜੇ ਕੌਂਸਲ ਸਾਹਿਬ ਬੈਠੇ ਆ, ਉਹਨਾਂ ਨੂੰ ਦੱਸਿਆ ਨਹੀਂ ਗਿਆ ਤੇ ਆ ਕੇ ਇੱਥੇ ਆ ਕੰਮ ਕੀਤਾ ਉਹਦੇ ਜੀ।
ਹਾਂਜੀ ਹਾਂਜੀ ਬਿਲਕੁਲ। ਜਦੋਂ ਮੈਡਮ ਕਹਿੰਦੇ ਪਹਿਲਾਂ ਇਹਦੀ ਉਦਘਾਟਨ ਕਰ ਹੀ ਦਿੱਤਾ ਗਿਆ ਸੀ, ਰੱਖ ਦਿੱਤਾ ਵੀ ਪੈਪ ਰੱਖਿਆ ਹੀ ਸੀ ਆਪਾਂ, ਤਾਂ ਕੰਮ ਸ਼ੁਰੂ ਹੋ ਹੀ ਜਾਣਾ ਸੀ।
ਕਿੰਨਾ ਚਿਰ ਹੋ ਗਿਆ ਪਹਿਲਾਂ ਉਦਘਾਟਨ ਕੀਤਾ ਜੀ?
ਮੇਰੇ ਖਿਆਲ ਅੱਜ ਕਿੰਨੇ ਕੁ 30 ਜਨਵਰੀ ਦੇ ਕਰੀਬ।
30 ਜਨਵਰੀ
ਹਾਂਜੀ
30 ਜਨਵਰੀ ਤੋਂ ਬਾਅਦ ਮਤਲਬ ਇਹਦਾ ਕੰਮ
ਹਾਂਜੀ ਹਾਂਜੀ,
ਕੰਮ ਉਧਰੋਂ ਪਾਈਪਲਾਈਨ ਪੈ ਰਹੀ ਸੀ ਆਪਣੇ ਤੁਹਾਡੇ ਗਣਪਤੀ ਚੌਂਕ 'ਚ, ਕਿਉਂਕਿ ਇਹ ਸਾਰੀ ਪਾਈਪਲਾਈਨ ਉਧਰ ਸੀ, ਉਧਰੋਂ ਰੀਕਨਸਟਰਕਟ ਹੋ ਕੇ ਆਉਣਾ ਸੀ, ਕਿਉਂਕਿ ਵਿੱਚ ਕਿਤੇ ਪਾਈਪਲਾਈਨ ਟੁੱਟੀ ਵੀ ਹੋਈ ਆ, ਕਿਤੇ ਲੋਕਾਂ ਨੇ ਚਲੋ ਭਰਤ ਪਾ ਲਿਆ ਕਿ ਜਿਨ੍ਹਾਂ ਦੇ ਘਰਾਂ 'ਚ ਪਾਣੀ ਜਾਂਦਾ, ਉਹਦੇ ਕਰਕੇ ਪਾਈਪਲਾਈਨ ਦਬ ਗਈ। ਇਹ ਪੂਰੀ ਰੀਕਨਸਟਰਕਟ ਹੋਣੀ ਸੀ। ਉਹ ਟਾਈਮਿੰਗ ਦੇ ਵਿੱਚ ਇੱਕ ਪ੍ਰੋਸੀਜਰ ਹੁੰਦਾ ਕੰਮ ਹੋਣ ਦਾ ਨਾ, ਤੁਸੀਂ ਲਿਆ ਕੇ ਜੇਸੀਬੀ ਪੱਟ ਕੇ ਤੁਸੀਂ ਪੀਣ ਦੇ ਪਾਣੀ ਤੋਂ ਵੀ ਲੋਕ ਵਾਂਝੇ ਕਰਤੇ, ਇਹ ਕਾਹਦੀ ਡਿਵੈਲਪਮੈਂਟ ਹੋਈ ਤੁਹਾਡੀ? ਇਦੋਂ ਚੰਗਾ ਤੁਹਾਨੂੰ ਹੱਥ ਵੇੜ ਜੋੜ ਕੇ ਬੇਨਤੀ ਹੈ ਵੀ ਜਿੰਨੇ ਕੁ ਤੁਸੀਂ 3 ਸਾਲ 'ਚ ਡਿਵੈਲਪਮੈਂਟ ਪਹਿਲਾਂ ਕਰ ਲਈ, ਉੱਦਾਂ ਦੀ ਡਿਵੈਲਪਮੈਂਟ ਕਰੀ ਚੱਲੋ, ਬਾਕੀ ਅਸੀਂ ਆਪਣੀ ਵਾਰਡ ਦਾ ਦੇਖ ਲਾਂਗੇ।
ਜਦੋਂ ਪਹਿਲਾਂ ਤੁਹਾਡੇ ਵੱਲੋਂ ਉਦਘਾਟਨ ਕੀਤਾ ਗਿਆ ਸੀ, ਕਿੰਨੀਆਂ ਗਲੀਆਂ ਦਾ ਉਦਘਾਟਨ ਹੋਇਆ ਸੀ ਉਸ ਵਕਤ, ਜਾਂ ਕਿਹੜੀ ਕਿਹੜੀਆਂ, ਮਤਲਬ ਜਿਸ ਤਰ੍ਹਾਂ ਸੀਵਰੇਜ ਪਾਣੀ ਲੈ ਕੇ ਜਾਂ ਹੋਰ ਕਿਹੜੀ ਕਿਹੜੀ ਸਮੱਸਿਆ ਉਦਘਾਟਨ?
ਜਿੱਥੇ ਖੜੇ ਆ ਜੀ, ਇਸੇ ਦਾ ਉਦਘਾਟਨ
ਇਸੇ
ਇਹ ਤਿੰਨ ਗਲੀਆਂ ਨੇ
ਕੀਤਾ ਗਿਆ ਸੀਗਾ,
ਦਾ ਹੀ ਹੋਇਆ ਸੀ।
ਜੀ, ਇੱਕ ਇਹ ਗਲੀ ਹੈ, ਇੱਕ ਨੀਲਮ ਆਂਟੀ ਵਾਲੀ ਗਲੀ ਹੈ।
ਇਸੇ ਦਾ ਉਦਘਾਟਨ
ਉਹਦੇ ਵਿੱਚ ਇਦਾਂ ਆ ਕਿ ਹੁਣ ਜਿੱਦਾਂ ਆਪਾਂ ਵੀ ਉੱਥੇ ਪਾਈਪਲਾਈਨ ਪ੍ਰੋਪਰ ਨਹੀਂ ਹੈਗੀ, ਇੱਕ ਗਟਰ ਦੇ ਵਿੱਚ 15 15 16 16 ਕਨੈਕਸ਼ਨ ਪੈਸੇ ਲੈ ਲੈ ਕੇ ਕੀਤੇ ਗਏ ਨੇ, ਠੀਕ ਹੈ। ਇਹ ਤਾਂ ਹੁਣ ਇਹਨਾਂ ਨੂੰ ਹਾਇਰ ਅਥਾਰਟੀਜ਼ ਨੂੰ ਵੀ ਚਾਹੀਦਾ ਨਾ ਵੀ ਇੰਨਾ ਸਾਡੇ ਪਾਣੀ ਆ ਰਿਹਾ, ਜਾਂ ਜਿਹੜੀ ਇਨਰੈਗੂਲੇਟ ਕਲੋਨੀਆਂ ਨੇ ਆਪਾਂ ਉਹਨਾਂ 'ਚ ਸੀਵਰੇਜ ਨਹੀਂ ਪਾ ਰਹੇ। ਇਹ ਮੇਨ ਮੁੱਦਾ ਹੀ ਇਸ ਚੀਜ਼ ਦਾ ਵਾ ਪਾਣੀ ਦਾ। ਉਹੀ ਸੀਵਰੇਜ ਆ ਜਿਹੜਾ 6 ਮਹੀਨੇ ਚੱਲਦਾ, ਉਹੀ ਸੀਵਰੇਜ ਆ ਜਿਹੜਾ 6 ਮਹੀਨੇ ਬਾਅਦ ਬੰਦ ਹੋ ਜਾਂਦਾ। ਹੁਣ ਜਦ ਕਾਰਪੋਰੇਸ਼ਨ ਆ ਕੇ ਕਲੀਨ ਕਰਾਉਂਦੀ ਆ, ਤੁਹਾਨੂੰ ਅਸੀਂ ਇਹ ਦਿਖਾਵਾਂਗੇ ਕਿੱਥੇ ਕਿੱਥੇ ਕੀ ਹੋਇਆ, ਬਿਫੋਰ ਆਫਟਰ ਦੀ ਤੁਹਾਨੂੰ ਪਿਕਚਰ ਵੀ ਸ਼ੇਅਰ ਕਰਾਂਗੇ। ਪਹਿਲਾਂ ਉਹ ਜਗ੍ਹਾ ਸਾਫ਼ ਹੋ ਜਾਂਦੀ ਹੈ, ਜਦ ਉਦੋਂ 3 ਦਿਨ ਬਾਅਦ ਫਿਰ ਉਹ ਇਦਾਂ ਹੀ ਹੁੰਦੀ ਹੈ। ਕਿਉਂ? ਕਿਉਂਕਿ ਉਹਨੂੰ ਅੱਗੇ ਬਲੌਕ ਕਰਾਇਆ ਜਾਂਦਾ। ਇਹ ਲੋਕ ਚਾਹੁੰਦੇ ਨਹੀਂ ਵੀ ਡਿਵੈਲਪਮੈਂਟ ਹੋਵੇ। ਇਹ ਇਹਨਾਂ ਦਾ ਮੁੱਦਾ ਇਹ ਹੈ ਵੀ ਪਹਿਲਾਂ ਇੱਥੇ ਇੱਕ ਬਿਮਾਰੀ ਲਿਆਂਦੀ ਜਾਵੇ, ਫਿਰ ਉਹਦਾ ਦਿਖਾਵਾ ਬਣਾਇਆ ਜਾਵੇ, ਫਿਰ ਅਸੀਂ ਕਹੀਏ ਦੇਖੋ ਜੀ ਅਸੀਂ ਇਹਦਾ ਹੱਲ ਕਰਤਾ। ਇਹ ਕਾਹਦੀ ਸਮਾਜ ਭਲਾਈ ਹੋ ਗਈ? ਪਹਿਲਾਂ ਤੁਸੀਂ ਉਹਨੂੰ ਕ੍ਰੀਏਟ ਕਰਦੇ ਹੋ ਪ੍ਰੋਬਲਮ ਨੂੰ, ਫਿਰ ਤੁਸੀਂ ਰਹਿੰਦੀ ਖੁੰਦੀ ਚੀਜ਼ ਹੋਰ ਖਰਾਬ ਕਰਕੇ ਫਿਰ ਕਹਿੰਦੇ ਸਾਡੀ ਡਿਵੈਲਪਮੈਂਟ ਹੈ। ਇੱਦਾਂ ਤੁਸੀਂ ਡਿਵੈਲਪਮੈਂਟ ਨਹੀਂ ਕਰੋ, ਅਸੀਂ ਆਪ ਹੀ ਕਰ ਲਾਂਗੇ।
ਹਾਂਜੀ ਮੈਮ, ਅੱਜ ਜਿਹੜੇ ਇੱਥੇ ਇਕੱਠੇ ਹੋਏ ਹੋ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਡਿਵੈਲਪਮੈਂਟ ਨੂੰ ਲੈ ਕੇ ਹੋਏ ਹੋ ਜਾਂ ਕਿਸ ਤਰ੍ਹਾਂ ਦਾ ਜਿਹੜਾ ਅੱਜ ਇਹ ਰੋਸ ਕੀਤਾ ਜਾ ਰਿਹਾ ਜੀ?
ਜੀ। ਇਹ ਡਿਵੈਲਪਮੈਂਟ ਤਾਂ ਤੁਸੀਂ ਦੇਖ ਹੀ ਰਹੇ ਹੋ ਜੀ।
ਵਾਰਡ ਦੇ ਸਾਰੇ ਮੈਂਬਰ ਖੜੇ ਨੇ ਜੋ ਡਿਵੈਲਪਮੈਂਟ ਦੀ ਗੱਲ ਕਰ ਰਹੀ ਹੈ। ਜੇ ਤਾਂ ਤੁਹਾਨੂੰ ਕੁਝ ਦਿਖ ਰਿਹਾ ਇਹਦੇ ਵਿੱਚ ਡਿਵੈਲਪਮੈਂਟ ਦਾ, ਤਾਂ ਮੈਂ ਫਿਰ ਨਾਲ ਆ। ਜਦੋਂ ਕੋਈ ਡਿਵੈਲਪਮੈਂਟ ਨਹੀਂ, ਚੋਰੀ ਚੋਰੀ ਆ ਕੇ ਕੀ ਤੁਸੀਂ ਇੱਕ ਵਾਰਡ ਦੇ ਕੌਂਸਲਰ ਨੂੰ ਇਹ ਚੀਜ਼ ਦੱਸਣੀ ਵੀ ਠੀਕ ਨਹੀਂ ਸਮਝੀ। ਮੈਂ ਚੁਣਿਆ ਹੋਇਆ ਇੱਕ ਨੁਮਾਇੰਦਾ, ਪਬਲਿਕ ਵੱਲੋਂ ਮੈਨੂੰ ਨੁਮਾਇੰਦਗੀ ਦਿੱਤੀ ਗਈ ਆ। ਕੀ ਜਿਹੜੇ ਅਫਸਰ ਆਏ ਸੀ ਕੱਲ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦੀ ਆ ਕਿ ਕੌਂਸਲਰ ਦਾ ਕੋਈ ਅਧਿਕਾਰ ਨਹੀਂਗਾ? ਜੇ ਐਮਪੀ ਸਾਹਿਬ ਦਾ ਅਧਿਕਾਰ ਆ ਤਾਂ ਐਮਪੀ ਤੋਂ ਥੱਲੇ ਕੌਂਸਲਰ ਵੀ ਹੈਗਾ। ਇਹਨਾਂ ਨੇ, ਇਹ ਮੇਰੇ ਪਰਿਵਾਰ ਨੇ, ਮੇਰੇ ਵਾਰਡ ਨੇ ਵੋਟ ਪਾ ਕੇ ਜਿਤਾਇਆ, ਵੋਟ ਪਾ ਕੇ ਅਧਿਕਾਰ ਦਿੱਤਾ। ਉਹਨਾਂ ਨੇ ਤਾਂ ਬਿਲਕੁਲ ਹੀ ਕੱਲ ਇਦਾਂ ਆ ਕੇ ਚੋਰੀ ਛੱਪੇ ਕਰਕੇ ਵੀ ਬਸ ਪੱਟ ਦੋ, ਪੱਟ ਕੇ ਚਲੇ ਜਾਓ। ਤੇ ਅੱਜ ਦੇਖੋ ਪਾਣੀ, ਸੀਵਰੇਜ ਦਾ ਪਾਣੀ ਰਲ ਰਿਹਾ।
ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਗੱਲ ਕੀਤੀ ਸੀ ਕਿ ਸਾਰੇ ਮੇਰੇ ਇੱਕ ਲਈ ਇੱਕ ਨੇ, ਕੈਬਨਿਟ ਮੰਤਰੀ ਨੇ, ਮੌਜੂਦਾ ਨੇ, ਐਮਐਲਏ ਨੇ, ਤਾਂ ਕਿ ਉਹਨਾਂ ਵੱਲੋਂ ਕਿਸੇ ਤਰ੍ਹਾਂ ਦੀ ਇਨਫੋਰਮੇਸ਼ਨ ਨਹੀਂ ਆਈ ਤੁਹਾਨੂੰ?
ਜੀ। ਜੀ। ਸਾਨੂੰ ਕੋਈ ਇਨਫੋਰਮੇਸ਼ਨ ਨਹੀਂ, ਕੋਈ ਫੋਨ ਨਹੀਂ, ਕੋਈ ਲਿਖਤੀ ਨਹੀਂ, ਕਿਸੇ ਵੱਲੋਂ ਵੀ ਨਹੀਂ ਮੈਨੂੰ ਮਤਲਬ ਕੋਈ ਪਤਾ ਲੱਗਿਆ।
ਥੱਲੜੀਆਂ ਟੀਮਾਂ ਵੱਲੋਂ ਹੀ ਮੰਤਰੀ ਸਾਹਿਬ ਨੂੰ ਮਿਸਲੀਡ ਕੀਤਾ ਜਾਂਦਾ ਨਾ।
ਥੱਲੜੀਆਂ ਟੀਮਾਂ ਨੇ ਬਸ।
ਸੋ ਫਿਰ ਅੱਜ ਕਿਸ ਤਰ੍ਹਾਂ ਦਾ ਕੀ ਦੇਖਦੇ ਹੋ, ਕੀ ਕਹੋਗੇ ਫਿਰ ਇਸ ਬਾਰੇ?
ਅਸੀਂ ਇਹੋ ਜਿਹਾ ਵਿਕਾਸ ਨਹੀਂ ਚਾਹੁੰਦੇ ਜੀ। ਅਸੀਂ ਵਿਕਾਸ ਦੇ ਵਿੱਚ ਰੋੜਾ ਨਹੀਂ ਬਣਨਾ ਚਾਹੁੰਦੇ, ਕਿਉਂਕਿ 25 ਨੰਬਰ ਵਾਰਡ ਬਹੁਤ ਸੰਤਾਪ ਭੋਗ ਚੁੱਕਿਆ। ਇੱਥੇ ਇਹਨਾਂ ਵਿਕਾਸ ਤੋਂ ਬੁਰਖਲਾ ਗਏ। ਇੱਥੇ ਪਾਣੀ ਖੜਾ ਹੁੰਦਾ ਸੀ, ਡੇਢ ਡੇਢ ਫੁੱਟ, ਫੁੱਟ ਫੁੱਟ, ਡੇਢ ਡੇਢ ਫੁੱਟ ਪਾਣੀ ਸੀ। ਉਹ ਹੁਣ ਪਾਣੀ 90 ਦਿਨਾਂ ਤੋਂ ਖਤਮ ਸੀ। ਬਸ ਹੁਣ ਇਹ ਇਹਨਾਂ ਤੋਂ ਉਹ ਜਰ ਨਹੀਂ ਹੁੰਦਾ ਵੀ ਇਹ ਢੰਡਾਰੀ ਦਾ ਵਾਰਡ ਆ ਜਿਹੜਾ 25 ਨੰਬਰ ਵਾਰਡ ਆ, ਇਹ ਸਾਫ਼ ਸੁਥਰਾ ਕਿਉਂ ਆ? ਇਹ ਇਹਨੂੰ ਉਹ ਪਹਿਲਾਂ ਦੀ ਤਰ੍ਹਾਂ ਹੀ ਬਣਾਉਣਾ ਚਾਹੁੰਦੇ ਨੇ। 2027 ਦੀਆਂ ਵੋਟਾਂ ਕਰਕੇ ਆਹ ਕੰਮ ਹੋ ਰਿਹਾ। ਮਤਲਬ ਇਹ ਕੰਮ ਇਦਾਂ ਦੇ ਕੰਮ ਨਾ ਕਰਨ, ਸਾਡੇ ਨਾਲ ਰਲ ਕੇ ਚੱਲਣ ਮੰਤਰੀ ਸਾਹਿਬ, ਨਾ ਕਿ ਉਹਨਾਂ ਦੇ ਹੇਠਾਂ ਵਾਲੇ ਜਿਹੜੇ ਕਰਿੰਦੇ ਨੇ ਉਹ ਨਾ ਕਰਨ। ਮੰਤਰੀ ਸਾਹਿਬ ਆਉਣ, ਮੋਸਟ welcome. ਚੁਣੇ ਹੋਏ ਉਹ ਇੱਕ ਉੱਚ ਪਦਵੀ ਤੇ ਬੈਠੇ ਨੇ, ਪਰ ਇਹ ਕੰਮ ਨਾ ਕਰਨ ਵੀ ਆ ਗਏ ਦੇਖੋ ਜੇਸੀਬੀ ਬੈਠ, ਮਸ਼ੀਨ ਤੁਹਾਡੇ ਸਾਹਮਣੇ ਲੱਗੀ ਹੋਈ। ਕੀ ਆ ਜਿਹੜੇ ਪਾਈਪ ਆਏ ਨੇ, ਕੀ ਇਹ ਸਹੀ ਨੇ ਜੀ? ਇਹਨਾਂ ਨੂੰ ਜੇ ਚੈੱਕ ਕਿਸੇ ਵੀ ਗੁਣਵੱਤਾ ਤੇ ਚੈੱਕ ਕੀਤਾ ਜਾਵੇ, ਸਹੀ ਨੇ ਇਹ? ਕੋਈ ਆਵੇ ਅਧਿਕਾਰੀ, ਸਾਡੇ ਨਾਲ ਗੱਲ ਤਾਂ ਕਰੇ ਵੀ ਤੁਸੀਂ ਕੌਣ ਹੋ, ਫਿਰ ਅਸੀਂ ਉਹਨਾਂ ਨੂੰ ਦੱਸੀਏ, ਕਿਉਂਕਿ ਮੇਰੇ ਵਾਰਡ ਨੇ ਤਾਂ, ਮੇਰੇ ਪਰਿਵਾਰ ਨੇ ਤਾਂ ਮੇਰੇ ਨਾਲ ਹੀ ਗੱਲ ਕਰਨੀ ਆ। ਤਾਂ ਮੈਂ ਇਹਨਾਂ ਨੇ ਮੈਨੂੰ ਬੁਲਾਇਆ, ਮੈਂ ਇੱਥੇ ਆ ਗਈ ਹਾਂ। ਮੈਂ ਇੱਥੇ ਆ ਕੇ ਜਿਹੜਾ ਹਾਲ ਦੇਖਿਆ, ਉਹ ਮੰਤਰੀ ਸਾਹਿਬ ਨੂੰ ਅਪੀਲ ਕਰਦੇ ਹਾਂ ਵੀ ਇਦਾਂ ਦਾ ਹੀ ਵਿਕਾਸ ਆਪਾਂ ਨਾ ਕਰੀਏ, ਆਪਾਂ ਵਧੀਆ ਵਿਕਾਸ ਕਰੀਏ, ਇਸ ਵਾਰਡ ਨੂੰ ਖੁਸ਼ਹਾਲੀ ਭਰਿਆ ਬਣਾਈਏ।
ਕੌਂਸਲਰ ਸਾਹਿਬ, ਨਗਰ ਨਿਗਮ ਦੇ ਜਿਹੜੇ ਅਧਿਕਾਰੀ ਨੇ, ਉਹਨਾਂ ਵੀ ਨੇ ਵੀ ਤੁਹਾਨੂੰ ਕੋਈ ਇੰਟੀਮੇਸ਼ਨ ਨਹੀਂ ਦਿੱਤਾ ਕਿ ਅਸੀਂ ਆ ਰਹੇ ਹਾਂ?
ਜੀ। ਬਿਲਕੁਲ ਨਹੀਂ ਜੀ। ਐਸਡੀਓ ਸਾਹਿਬ ਆਏ ਸੀਗੇ ਇੱਥੇ, ਜੇਈ ਸਾਹਿਬ ਆਏ ਸੀ, ਉਹ ਫੋਟੋਆਂ ਦੇ ਵਿੱਚ ਮੌਜੂਦ ਨੇ।
ਜੀ। ਜੀ।
ਬਿਲਕੁਲ ਵੀ ਮੈਨੂੰ ਕਿਸੇ ਨੇ ਦੱਸਣਾ ਮਤਲਬ ਠੀਕ ਹੀ ਨਹੀਂ ਸਮਝਿਆ ਵੀ ਕੌਂਸਲਰ ਨੂੰ ਇਹ ਗੱਲ ਦੀ ਇਨਫੋਰਮੇਸ਼ਨ ਦਿੱਤੀ ਜਾ। ਮੇਰੇ ਕੋਈ ਸੁਨੇਹਾ ਨਹੀਂ ਮਿਲਿਆ।
ਜਿੱਦਾਂ ਕਿ ਹੁਣ ਪਾਣੀ ਦਾ ਪਾਈਪ ਟੁੱਟ ਗਿਆ ਤੇ ਸੀਵਰੇਜ ਦਾ ਪਾਣੀ ਉਹਦੇ ਵਿੱਚ ਮਿਕਸ ਕਰ ਰਿਹਾ, ਉਹਦੇ ਵਿੱਚ ਕੋਈ ਕਾਰਪੋਰੇਸ਼ਨ ਦੀ ਕੋਈ ਪਤੀ ਕਰੀ, ਕੋਈ ਉਹਨਾਂ ਦਾ ਕੋਈ ਨੁਮਾਇੰਦਾ ਆਇਆ ਹੋਵੇ ਠੀਕ ਕਰਨ ਦੇ?
ਨਹੀਂ ਜੀ, ਫੋਨ ਕਰ ਦਿਓ, ਆਉਂਦੇ ਆ ਜੀ, ਬਸ 9 ਵਜੇ ਕਰ ਦਿੱਤੀ ਜਾਊਗੀ ਜੀ, ਉਹੀ ਲਾਵੇ।
ਤੁਸੀਂ ਉਹਨਾਂ ਦਾ ਐਸਡੀਓ ਸਾਹਿਬ ਦਾ ਜਾਂ ਕੌਂਸਲ ਜਿਹੜੇ ਜੇਈ ਸਾਹਿਬ ਨੇ, ਉਹਨਾਂ ਦਾ ਨਾਮ ਜਨਤਕ ਕਰ ਸਕਦੇ ਹੋ ਜੀ? ਦੱਸ ਸਕਦੇ ਹੋ ਜੀ ਕੌਣ ਸੀਗੇ?
ਨਹੀਂ, ਬਸ ਐਸਡੀਓ ਹੀ ਸੀਗੇ ਜੀ। ਤੁਹਾਨੂੰ ਨਾਮ ਸਾਰਿਆਂ ਨੂੰ ਹੀ ਪਤਾ। ਇੱਥੇ ਮੌਕੇ ਦੇ ਜਿਹੜੇ ਮਤਲਬ ਸੀਗੇ, ਐਸਡੀਓ ਸੀਗੇ, ਆਈ ਸੀ ਜਿਹੜੇ, ਤੇ ਜੇਈ ਸੀਗੇ। ਤੇ ਸਗੋਂ ਉਹ ਤਾਂ ਅੱਗੇ ਆਉਣ ਦੇ ਮਾਰੇ ਥੋੜਾ ਪਿੱਛੇ ਨੂੰ ਹੀ, ਕਿਉਂਕਿ ਸਰਕਾਰੀ ਮੁਲਾਜ਼ਮ ਨੇ, ਹੈ ਨਾ, ਥੋੜਾ ਪਿੱਛੇ ਨੂੰ ਹੀ ਜਾ ਰਹੇ ਸੀ। ਸੋ ਉਹਨਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹੋ ਜਿਹੀ ਡਿਵੈਲਪਮੈਂਟ ਨਾਲੋਂ ਢੰਡਾਰੀ ਖੁਰਦ ਇਦਾਂ ਹੀ ਚੰਗਾ, ਠੀਕ ਹੈ। ਅਸੀਂ ਕੋਈ ਨਹੀਂ ਮਿੱਟੀ ਮੁੱਟੀ ਪਾ ਕੇ ਆਪਣੀਆਂ ਸੜਕਾਂ ਦਾ ਕੰਮ ਕਰ ਲਾਂਗੇ, ਪਾਣੀ ਪੂਣੀ ਚੱਲਦਾ ਕਰ ਲਿਆਂਗੇ, ਕੋਈ ਗੱਲ ਨਹੀਂ, ਇਦਾਂ ਦੀ ਡਿਵੈਲਪਮੈਂਟ ਨਹੀਂ ਚਾਹੀਦੀ। ਉਹ ਗੁੱਡੂ ਲਾਲਾ ਜੀ ਨੂੰ ਸਮਝਾ ਕੇ ਰੱਖਣ। ਇਸ ਵਾਰਡ ਨੇ ਪਹਿਲਾਂ ਫਤਵਾ ਦੇ ਦਿੱਤਾ ਉਹਨਾਂ ਨੂੰ, ਦੂਜਾ ਫਤਵਾ ਦੇਣ ਲਈ ਇਹ 25 ਨੰਬਰ ਵਾਰਡ ਮੇਰਾ ਪਰਿਵਾਰ ਤਿਆਰ ਬੈਠਾ, ਠੀਕ ਹੈ ਜੀ। ਉਹ 2027 ਦੀਆਂ ਗੱਲਾਂ ਕਰਦੇ ਨੇ, ਉਹ 7 7.5 ਕਰੋੜ ਨੂੰ 750 ਕਰੋੜ ਹੀ ਦੱਸੀ ਜਾਂਦਾ। ਪਹਿਲਾਂ ਤਾਂ ਉਹਨੂੰ ਗਿਣਤੀ ਸਿਖਾਉਣ, ਠੀਕ ਹੈ। ਤੇ ਫਿਰ ਇਹ ਡਿਵੈਲਪਮੈਂਟ ਦੇ ਵਿੱਚ ਮੰਤਰੀ ਸਾਹਿਬ ਆਉਣ। ਮੈਂ ਤੁਹਾਡੇ ਮੀਡੀਏ ਦੁਆਰਾ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ, ਮੰਤਰੀ ਸਾਹਿਬ ਆਪ ਆਉਣ, ਮੋਸਟ welcome, ਠੀਕ ਹੈ।